ਪੂਰਨਮਾਸ਼ੀ ਨੂੰ ਲੈ ਕੇ ਮਿੱਥਾਂ ਤੇ ਕਥਾਵਾਂ, ਕਿਤੇ ਲੋਕਾਂ ਦੇ ਬਘਿਆੜ ਬਣਨ ਦੀ ਚਰਚਾ ਹੈ ਤੇ ਕਿਤੇ ਨੀਂਦ ਨਾ ਆਉਣ ਦੀ ਚਰਚਾ ਚੱਲਦੀ ਹੈ। Jeremy Howell ਲਿਖਦੇ ਨੇ ਇਸ ਗੱਲਬਾਤ ਨੂੰ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doabaradio ਦਾ ਮੰਚ। ਇੱਕ ਇਸੇ ਤਰ੍ਹਾਂ ਦਾ ਸਥਾਨ ਹੈ ਇੰਗਲੈਂਡ ਦੇ ਵਿੱਚ। ਇੰਗਲੈਂਡ ਨੂੰ ਵੈਸੇ ਭੂਤਾਂ ਪ੍ਰੇਤਾਂ ਵਾਲਾ ਜ਼ਿਆਦਾ ਮੰਨਿਆ ਜਾਂਦਾ ਹੈ। ਇੰਗਲੈਂਡ ਦੇ ਵਿੱਚ ਗਲਾਸਟਨਬਰੀ ਟੋਰ ਉੱਤੇ ਪੂਰਾ ਚੰਦ ਚੜ੍ਹਦਾ ਹੋਇਆ ਜਿਹੜਾ ਦਿਖਦਾ ਹੈ ਉੱਥੋਂ, ਤੇ ਉੱਥੇ ਇੱਕ ਬਿਲਡਿੰਗ ਹੈ ਇੱਕ ਬੜੀ ਪਹਾੜੀ ਦੇ ਉੱਤੇ, ਤੇ ਉਹ ਵੀ ਜਿਹੜੀ ਇੱਕ ਤਰ੍ਹਾਂ ਦਾ ਖੌਫਨਾਕ ਦ੍ਰਿਸ਼ ਹੀ ਜਿਹੜਾ ਦਿਖਾਉਂਦੀ ਹੈ। ਪੂਰਨਮਾਸ਼ੀ ਲਗਭਗ ਹਰੇਕ ਉਨੱਤੀ ਦਿਨਾਂ ਬਾਅਦ ਆਉਂਦੀ ਹੈ, ਜਦੋਂ ਸੂਰਜ ਧਰਤੀ ਦੇ ਠੀਕ ਪਿੱਛੋਂ ਚੰਦਰਮਾ ਤੇ ਰੋਸ਼ਨੀ ਪਾਉਂਦਾ ਹੈ ਤੇ ਇਸ ਦੇ ਨਾਲ ਉਸ ਦਾ ਪੂਰਾ ਚਿਹਰਾ ਰੋਸ਼ਨ ਹੋ ਜਾਂਦਾ ਹੈ। ਸ਼ੁੱਕਰਵਾਰ ਦੀ ਪੂਰਨਮਾਸ਼ੀ ਸੁਪਰ ਮੂਨ ਜਿਹੜਾ ਪਿੱਛੇ ਦਿਨਾਂ ਦੇ ਵਿੱਚ ਬੀਤ ਕੇ ਗਿਆ, ਪਿਛਲੇ ਵੀਕਾਂ 'ਚ ਸੁਪਰ ਮੂਨ ਸੀਗਾ, ਉਹਦੀ ਇੱਕ ਲੜੀ ਦੇ ਵਿੱਚ ਆਖਰੀ ਰਹੀ ਜਿਹੜੀ ਹੈ ਚੰਦਰਮਾ, ਜਦੋਂ ਚੰਦਰਮਾ ਆਮ ਦੇ ਨਾਲੋਂ ਚੌਦਾਂ ਫੀਸਦ ਵੱਡਾ ਤੇ ਤੀਹ ਫੀਸਦ ਵੱਧ ਚਮਕਦਾਰ ਦਿਖਾਈ ਦਿੱਤਾ ਸੀ। ਅਖੌਤੀ ਸੁਪਰ ਮੂਨ ਜਿਹੜਾ ਹੈ ਸਾਲ ਦੇ ਵਿੱਚ ਸਿਰਫ ਤਿੰਨ ਜਾਂ ਚਾਰ ਵਾਰ ਹੁੰਦੇ ਨੇ ਤੇ ਹਮੇਸ਼ਾ ਲਗਾਤਾਰ ਦਿਖਾਈ ਦਿੰਦੇ ਨੇ। ਪੂਰਨਮਾਸ਼ੀ ਦੀ ਦੁਨੀਆ ਦੇ ਸੱਭਿਆਚਾਰਾਂ ਤੇ ਪਰੰਪਰਾਵਾਂ ਨੂੰ ਆਕਾਰ ਦੇਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਹੁੰਦੀ ਹੈ। ਅਸੀਂ ਇਸ ਸੋਹਣੇ ਵਰਤਾਰੇ ਦੇ ਨਾਲ ਜੁੜੀਆਂ ਕੁਝ ਮਿੱਥਾਂ, ਗਤੀਵਿਧੀਆਂ ਤੇ ਅਰਥਾਂ ਤੇ ਇੱਕ ਨਜ਼ਰ ਜਿਹੜੀ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਪੁਰਖਿਆਂ ਦੇ ਲਈ ਪੂਰਨਮਾਸ਼ੀ ਕਿਵੇਂ ਮਹੱਤਵਪੂਰਨ ਸੀ? ਚੰਦਰਮਾ ਦੀ ਲੈਅ, ਇਸ ਦੇ ਨਿਯਮਤ ਪੜਾਵਾਂ ਦੇ ਵਧਣ ਅਤੇ ਘਟਣ ਦੇ ਨਾਲ ਸਮੇਂ ਦਾ ਰਿਕਾਰਡ ਰੱਖਣ ਦੇ ਲਈ ਆਦਿ ਕਾਲ ਜਿਹੜਾ ਸੀ ਉਹ ਤੋਂ ਹੀ ਵਰਤੀ ਜਾਂਦੀ ਰਹੀ ਹੈ। ਇਸ਼ਾਗੋ ਦੀ ਹੱਡੀ ਨੂੰ ਲੈ ਜਿਹੜੀ ਹੈ ਇਸ਼ਾਗੋ ਦੀ ਹੱਡੀ ਨੂੰ ਲੈ ਲਓ, ਜੋ ਉੱਨੀ ਸੌ ਸਤਵੰਜਾ ਦੇ ਵਿੱਚ ਆਧੁਨਿਕ ਲੋਕਤੰਤਰੀ ਗਣਰਾਜ ਕਾਂਗੋ ਦੇ ਵਿੱਚ ਮਿਲੀ ਹੈ। ਹੱਡੀ ਸੰਭਾਵਿਤ ਤੌਰ ਦੇ ਉੱਤੇ ਬਾਬੂਨ ਦੀ ਪਿੰਡਲੀ ਤੋਂ ਲਈ ਗਈ ਹੈ ਤੇ ਵੀਹ ਹਜ਼ਾਰ ਸਾਲ ਤੋਂ ਵੱਧ ਪੁਰਾਣੀ ਮੰਨੀ ਜਾਂਦੀ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਇਹ ਕੈਲੰਡਰ ਦਾ ਇੱਕ ਸ਼ੁਰੂਆਤੀ ਰੂਪ ਹੈ। ਬੈਲਜੀਅਮ ਦੇ ਭੂਵਿਗਿਆਨੀ ਵੱਲੋਂ ਖੋਜੀ ਗਈ ਹੱਡੀ ਦੇ ਉੱਤੇ ਵੱਖ-ਵੱਖ ਨੱਕਾਸ਼ੀਆਂ ਹੈ। ਉਹਨਾਂ ਦੇ ਵਿੱਚੋਂ ਕੁਝ ਹਲਕੇ ਘੇਰੇ, ਕਾਲੇ ਘੇਰੇ ਜਾਂ ਅੰਸ਼ਿਕ ਘੇਰੇ ਦੇ ਆਕਾਰ ਦੇ ਵਿੱਚ ਨੇ। ਹਾਰਵਰਡ ਯੂਨੀਵਰਸਿਟੀ ਦੇ ਪੁਰਾਤੱਤਵ ਵਿਗਿਆਨੀ ਅਲੈਗਜ਼ੈਂਡਰ ਮਾਰਸ਼ਕ ਨੇ ਅੰਦਾਜ਼ਾ ਲਗਾਇਆ ਕਿ ਇਹ ਚੰਦਰਮਾ ਦੇ ਵੱਖ-ਵੱਖ ਪੜਾਵਾਂ ਨੂੰ ਦਰਸਾਉਂਦੀ ਹੈ। ਇਹ ਸੁਝਾਅ ਦਿੰਦੇ ਨੇ ਕਿ ਹੱਡੀ ਦੀ ਵਰਤੋਂ ਛੇ ਮਹੀਨਿਆਂ ਦੇ ਚੰਦਰ ਕੈਲੰਡਰ ਦੇ ਵਜੋਂ ਕੀਤੀ ਗਈ ਹੋਵੇਗੀ। ਹਾਰਵੈਸਟ ਮੂਨ ਪੂਰਨਮਾਸ਼ੀ ਨੂੰ ਦਿੱਤਾ ਗਿਆ ਨਾਮ ਹੈ, ਜੋ ਪਤਝੜ ਸਤੰਬਰ ਦੇ ਅਖੀਰ ਜਾਂ ਅਕਤੂਬਰ ਦੇ ਸ਼ੁਰੂ ਦੇ ਵਿੱਚ ਦੇ ਸਭ ਤੋਂ ਨੇੜੇ ਹੁੰਦਾ ਹੈ। ਸਾਲ ਦੇ ਇਸ ਸਮੇਂ ਸੂਰਜ ਡੁੱਬਣ ਮਗਰੋਂ ਚੰਦਰਮਾ ਚੜ੍ਹਦਾ ਹੈ ਤੇ ਮਤਲਬ ਕਿ ਕਿਸਾਨ ਆਪਣੀਆਂ ਫਸਲਾਂ ਇਕੱਠੀਆਂ ਕਰਨ ਦੇ ਲਈ ਕਾਹਲੀ ਦੇ ਵਿੱਚ ਹੁੰਦੇ ਹੈ ਤੇ ਉਹ ਚੰਦਰਮਾ ਦੀ ਰੋਸ਼ਨੀ ਦੇ ਵਿੱਚ ਦੇਰ ਸ਼ਾਮ ਤੱਕ ਕੰਮ ਕਰਨਾ ਜਾਰੀ ਰੱਖ ਸਕਦੇ ਨੇ।
ਬੇਸ਼ੱਕ ਅਜੋਕੇ ਸਮੇਂ ਦੇ ਵਿੱਚ ਜ਼ਿਆਦਾਤਰ ਇਲੈਕਟ੍ਰਿਕ ਲੈਂਪਾਂ ਦੀ ਵਰਤੋਂ ਕਰਦੇ ਨੇ। ਪੂਰਨਮਾਸ਼ੀ ਦੇ ਉੱਤੇ ਕਿਹੜੇ ਤਿਉਹਾਰ ਮਨਾਏ ਜਾਂਦੇ ਨੇ? ਚੀਨ ਦੇ ਵਿੱਚ ਗੱਲ ਕਰੀਏ ਤਾਂ ਮੱਧ ਪਤਝੜ ਤਿਉਹਾਰ ਝੋਗਕੀ ਜੀ, ਜਿਸ ਨੂੰ ਚੰਦਰਮਾ ਤਿਉਹਾਰ ਵੀ ਕਿਹਾ ਜਾਂਦਾ ਹੈ, ਵਾਢੀ ਦੇ ਚੰਦਰਮਾ ਦੇ ਦਿਨ ਦੇ ਵਜੋਂ ਦਿਨ ਦੇ ਵਜੋਂ ਇਹ ਮਨਾਇਆ ਜਾਂਦਾ ਹੈ ਤੇ ਇਸ ਦਿਨ ਜਨਤਕ ਛੁੱਟੀ ਵੀ ਹੁੰਦੀ ਹੈ ਚੀਨ ਦੇ ਵਿੱਚ। ਇਹ ਤਿਉਹਾਰ ਤਿੰਨ ਹਜ਼ਾਰ ਸਾਲ ਪੁਰਾਣਾ ਚੀਨ 'ਚ ਮੰਨਿਆ ਜਾਂਦਾ ਹੈ ਤੇ ਰਵਾਇਤੀ ਤੌਰ ਦੇ ਉੱਤੇ ਇੱਕ ਭਰਪੂਰ ਫਸਲ ਦੀ ਉਮੀਦ ਦੇ ਵਿੱਚ ਮਨਾਇਆ ਜਾਂਦਾ ਹੈ, ਜਿਵੇਂ ਕਿ ਆਪਣੇ ਵਿਸਾਖੀ ਮਨਾਉਂਦੇ ਨੇ। ਇਸ ਤਰ੍ਹਾਂ ਹੀ ਕੋਰੀਆ ਦੇ ਵਿੱਚ ਚੁਸੇਓਕ ਦਾ ਜਿਹੜਾ ਤਿਉਹਾਰ ਵਾਢੀ ਦੇ ਚੰਦਰਮਾ ਦੇ ਨਾਲ ਮੇਲ ਖਾਂਦਾ ਹੈ ਤੇ ਤਿੰਨ ਦਿਨ ਦਾ ਸਮਾਗਮ ਹੁੰਦਾ ਹੈ। ਪਰਿਵਾਰ ਵਾਢੀ ਦਾ ਜਸ਼ਨ ਮਨਾਉਣ ਤੇ ਆਪਣੇ ਪੁਰਖਿਆਂ ਦੀ ਪੂਜਾ ਕਰਨ ਦੇ ਲਈ ਇਕੱਠੇ ਹੁੰਦੇ ਨੇ। ਹਿੰਦੂ ਦੇ ਵਿੱਚ ਗੱਲ ਕਰੀਏ, ਹਿੰਦੂ ਆਪਣੇ ਭਾਰਤ ਦੀ ਗੱਲ ਆਉਂਦੀ ਹੈ ਤਾਂ ਸੱਭਿਆਚਾਰ ਦੇ ਵਿੱਚ ਪੂਰੇ ਚੰਦਰਮਾ ਨੂੰ ਪੂਰਨਮਾਸ਼ੀ ਕਹਿੰਦੇ ਨੇ। ਲੋਕ ਅਰਦਾਸਾਂ ਕਰਦੇ ਨੇ ਤੇ ਵਰਤ ਰੱਖਦੇ ਨੇ। ਕਾਰਤਿਕ ਦੀ ਪੂਰਨਮਾਸ਼ੀ ਨਵੰਬਰ ਦੇ ਵਿੱਚ ਆਉਂਦੀ ਹੈ ਤੇ ਹਿੰਦੂ ਕੈਲੰਡਰ ਦੇ ਵਿੱਚ ਇਹ ਇੱਕ ਪਵਿੱਤਰ ਮਹੀਨਾ ਜਿਹੜਾ ਹੁੰਦਾ ਹੈ। ਇਹ ਦਿਨ ਭਗਵਾਨ ਸ਼ਿਵ ਦੀ ਰਾਖਸ਼ ਤ੍ਰਿਪੁਰਾਸੁਰ ਤੇ ਜਿੱਤ ਤੇ ਭਗਵਾਨ ਵਿਸ਼ਨੂੰ ਦੇ ਮਤਿਆ ਦੇ ਜਿਹੜੇ ਰੂਪ ਦੇ ਵਿੱਚ ਪਹਿਲੇ ਅਵਤਾਰ ਦਾ ਪ੍ਰਤੀਕ ਹੈ। ਇਸ ਦਿਨ ਨਦੀਆਂ ਦੇ ਵਿੱਚ ਇਸ਼ਨਾਨ ਕਰਨਾ ਤੇ ਮਿੱਟੀ ਦੇ ਦੀਵੇ ਬਾਲਣਾ ਸ਼ਾਮਲ ਹੁੰਦਾ ਹੈ। ਬੁੱਧ ਮਤ ਦੇ ਵਿੱਚ ਇਸ ਨੂੰ ਕਿਵੇਂ ਮੰਨਦੇ ਨੇ? ਹਿੰਦੂ ਮਤ ਦੀ ਗੱਲ ਕੀਤੀ ਹੈ। ਬੁੱਧ ਮਤ ਦੇ ਵਿੱਚ ਪੂਰਨਮਾਸ਼ੀ ਨੂੰ ਮੰਨਦੇ ਨੇ ਕਿ ਇਸ ਦੇ ਵਿੱਚ ਲੋਕ ਮੰਨਦੇ ਨੇ ਕਿ ਬੁੱਧ ਦਾ ਜਨਮ ਜਿਹੜਾ ਸੀ ਪੱਚੀ ਸੌ ਸਾਲ ਪਹਿਲਾਂ ਪੂਰਨਮਾਸ਼ੀ ਵਾਲੇ ਦਿਨ ਹੋਇਆ ਸੀ। ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਉਹਨਾਂ ਗਿਆਨ ਦੀ ਪ੍ਰਾਪਤੀ ਹੋਈ ਤੇ ਉਹਨਾਂ ਦਾ ਦੇਹਾਂਤ ਵੀ ਪੂਰਨਮਾਸ਼ੀ ਵਾਲੇ ਦਿਨ ਹੀ ਹੋਇਆ ਸੀ। ਇਹਨਾਂ ਘਟਨਾਵਾਂ ਨੂੰ ਬੁੱਧ ਪੂਰਨਿਮਾ ਵਜੋਂ ਮਨਾਇਆ ਜਾਂਦਾ ਹੈ, ਜੋ ਆਮ ਤੌਰ ਦੇ ਉੱਤੇ ਅਪ੍ਰੈਲ ਜਾਂ ਮਈ ਦੇ ਵਿੱਚ ਪੂਰਨਮਾਸ਼ੀ ਵਾਲੇ ਦਿਨ ਹੁੰਦੀ ਹੈ। ਸ਼੍ਰੀਲੰਕਾ ਦੇ ਵਿੱਚ ਹਰ ਮਹੀਨੇ ਦੀ ਪੂਰਨਮਾਸ਼ੀ ਨੂੰ ਜਨਤਕ ਛੁੱਟੀ ਹੁੰਦੀ ਹੈ, ਜਿਸ ਨੂੰ ਪੋਇਆ ਕਿਹਾ ਜਾਂਦਾ ਹੈ। ਇਸ ਦਿਨ ਸ਼ਰਾਬ ਅਤੇ ਮਾਂਸ ਦੀ ਵਿਕਰੀ ਕਰਨ ਦੀ ਮਨਾਹੀ ਹੁੰਦੀ ਹੈ। ਬਾਲੀ ਦੇ ਵਿੱਚ ਪੂਰਨਮਾਸ਼ੀ ਨੂੰ ਪੂਰਨਿਮਾ ਵਜੋਂ ਮਨਾਇਆ ਜਾਂਦਾ ਹੈ। ਮਾਨਤਾ ਹੈ ਕਿ ਦੇਵੀ ਦੇਵਤੇ ਇਸ ਦਿਨ ਧਰਤੀ ਦੇ ਉੱਤੇ ਉਤਰਦੇ ਨੇ ਤੇ ਆਪਣਾ ਅਸ਼ੀਰਵਾਦ ਦਿੰਦੇ ਨੇ। ਮੁਸਲਮਾਨ ਭਾਈਚਾਰੇ ਦੇ ਵਿੱਚ ਕਹਿੰਦੇ ਨੇ ਕਿ ਪੂਰਨਮਾਸ਼ੀ ਦੇ ਦੌਰਾਨ ਤਿੰਨ ਦਿਨ ਵਰਤ ਰੱਖਣ ਦੇ ਲਈ ਉਤਸ਼ਾਹਤ ਕੀਤਾ ਜਾਂਦਾ ਹੈ। ਇਸ ਨੂੰ ਚਿੱਟੇ ਦਿਨ ਜਾਂ ਆਲ ਜਾਂ ਅਲ ਅਯਾਮ ਅਲ ਬਿਦ ਵਜੋਂ ਵੀ ਜਾਣਿਆ ਜਾਂਦਾ ਹੈ। ਕਿਹਾ ਜਾਂਦਾ ਕਿ ਪੈਗੰਬਰ ਮੁਹੰਮਦ ਨੇ ਹਨੇਰੀਆਂ ਰਾਤਾਂ ਨੂੰ ਰੋਸ਼ਨ ਕਰਨ ਦੇ ਲਈ ਅੱਲਾ ਦਾ ਧੰਨਵਾਦ ਕਰਨ ਦੇ ਲਈ ਇਹਨਾਂ ਦਿਨਾਂ ਤੇ ਵਰਤ ਜਿਹੜਾ ਸੀ ਰੱਖਿਆ ਸੀ।
ਈਸਾਈ ਮਤ ਕੀ ਕਹਿੰਦੀ ਹੈ ਇਹਦੇ ਬਾਰੇ? ਈਸਾਈ ਧਰਮ ਦੇ ਵਿੱਚ ਈਸਟਰ ਬਸੰਤ ਸਮਰੂਪ ਤੋਂ ਬਾਅਦ ਪਹਿਲੀ ਪਹਿਲੇ ਪੂਰਨਮਾਸ਼ੀ ਤੋਂ ਬਾਅਦ ਪਹਿਲੇ ਐਤਵਾਰ ਨੂੰ ਇਹ ਮਨਾਇਆ ਜਾਂਦਾ ਹੈ। ਮੈਕਸੀਕੋ ਦੇ ਵਿੱਚ ਕੁਝ ਹੋਰ ਲਾਤੀਨੀ ਅਮਰੀਕੀ ਦੇਸ਼ਾਂ ਦੇ ਵਿੱਚ ਨੇਟਿਵ ਅਮਰੀਕਨ ਮੂਨ ਡਾਂਸ ਕਰਦੇ ਨੇ ਨੂੰ ਜਿਹੜਾ ਸੀ ਮੁੜ ਸੁਰਜੀਤ ਕੀਤਾ ਗਿਆ, ਜਿਸ ਦੇ ਵਿੱਚ ਔਰਤਾਂ ਪੂਰਨਮਾਸ਼ੀ ਦੇ ਉੱਤੇ ਇਕੱਠੀਆਂ ਹੁੰਦੀਆਂ ਨੇ। ਤਿੰਨ ਦਿਨ ਚੱਲਣ ਵਾਲੇ ਤਿਉਹਾਰ ਦੇ ਵਿੱਚ ਨੱਚਣ ਅਤੇ ਗਾਉਣ ਦਾ, ਪੂਜਾ ਕਰਨ ਦੇ ਲਈ ਸਾਰਾ ਕੁਝ ਜਿਹੜਾ ਇਹ ਸਿਸਟਮ ਚੱਲਦਾ ਹੈ। ਪੂਰਨਮਾਸ਼ੀ ਨੂੰ ਲੈ ਕੇ ਕਿਹੜੀਆਂ ਮਿੱਥਾਂ ਤੇ ਕਥਾਵਾਂ ਵੀ ਨੇ? ਯੂਰਪ ਦੇ ਵਿੱਚ ਜਿਹੜਾ ਪੁਰਾਣੇ ਸਮੇਂ ਤੋਂ ਪੂਰਨਮਾਸ਼ੀ ਨੂੰ ਕੁਝ ਲੋਕਾਂ ਦੇ ਵਿੱਚ ਪਾਗਲਪਨ ਪੈਦਾ ਕਰਨ ਵਾਲਾ ਦਿਨ ਮਨਾਇਆ ਜਾਂਦਾ ਰਿਹਾ ਹੈ। ਲਿਊਨੈਸੀ ਸ਼ਬਦ ਜਿਹੜਾ ਹੈ ਲੂਨਾ ਤੋਂ ਲਿਆ ਗਿਆ ਅਤੇ ਇਹ ਚੰਦਰਮਾ ਦੇ ਲਈ ਲਾਤੀਨੀ ਸ਼ਬਦ ਹੈ। ਪੂਰਾ ਚੰਦਰਮਾ ਬੇਕਾਬੂ ਵਿਹਾਰ ਨੂੰ ਪੂਰਾ ਚੰਦਰਮਾ ਬੇਕਾਬੂ ਵਿਵਹਾਰ ਨੂੰ ਵਧਾਵਾ ਦੇਣ ਵਾਲੀ ਧਾਰਨਾ ਨੇ ਵੇਅਰਵੁਲਫਸ ਜਿਹੜੇ ਨੇ ਆਪਣੇ ਜਿਹੜੇ ਸ਼ਿਕਾਰੀ ਜੰਗਲੀ ਡੌਗ ਹੁੰਦੇ ਨੇ, ਵੁਲਫ ਜਿਹੜੇ ਨੇ, ਤੇ ਉਹ ਜਿਹੜਾ ਇਹ ਵੀ ਮੰਨਦੇ, ਬਹੁਤ ਸਾਰੀਆਂ ਫਿਲਮਾਂ ਫਿਲਮਾਂ ਵੀ ਆਈਆਂ ਹੋਈਆਂ ਨੇ ਇਹਨਾਂ ਚੀਜ਼ਾਂ ਦੇ ਉੱਤੇ। ਪੂਰਨਮਾਸ਼ੀ ਨੂੰ ਉਹ ਬੜਾ ਜ਼ੋਰ ਲਾਉਂਦੇ ਨੇ ਵੀ ਭਾਈ ਸਾਰਾ ਕੁਝ ਕਰ ਲਈਏ, ਅਰਦਾਸਾਂ ਜੋ ਭਗਤੀ ਕਰਨੀ ਆ ਕਰ ਲਓ, ਜਿਹਦੀ ਬਲੀ ਦੇਣੀ ਆ ਦੇ ਲਓ। ਫਿਰ ਉਸ ਦਿਨ ਨੂੰ ਉਹ ਜਿਹੜਾ ਪੂਰਨ ਜਿੱਦਣ ਉਹ ਮੂਨ ਪੂਰਾ ਹੋਣਾ ਹੈ ਤਾਂ ਉਸ ਦਿਨ ਫਿਰ ਉਹਨੇ ਵੁਲਫ ਦਾ ਜਿਹੜਾ ਉਹਨੂੰ ਵਰਦਾਨ ਮਿਲਣਾ ਹੈ, ਤੇ ਫਿਰ ਉਹ ਕਦੇ ਬੰਦੇ ਦੀ ਸ਼ਕਲ 'ਚ ਆਉਂਦਾ ਰਹਿੰਦਾ ਹੈ ਤੇ ਕਦੇ ਜਦੋਂ ਉਹ ਫਿਰ ਸ਼ਿਕਾਰ ਕਰਦਾ ਹੈ ਆਪਣਾ ਤਾਂ ਫਿਰ ਉਹ ਵੁਲਫ ਬਣ ਜਾਂਦਾ ਹੈ। ਵੇਅਰ ਵੇਅਰਵੁਲਫਸ ਦੀ ਮਿੱਥ ਨੂੰ ਜਨਮ ਦਿੱਤਾ। ਵੇਅਰਵੁਲਫ ਇੱਕ ਅਜਿਹੇ ਸ਼ਖਸ ਜੋ ਅਣਇੱਛਤ ਰੂਪ ਦੇ ਵਿੱਚ, ਜਿਵੇਂ ਕਿ ਕਹਿੰਦੇ ਨੇ ਨਾਗ ਦੇਵਤਾ ਜਿਹੜਾ ਜਦੋਂ ਉਮਰ ਕਹਿੰਦੇ ਜਾਂ ਦੋ ਨਾਗ ਜਾਂ ਸ਼ੀਸ਼ ਸ਼ੇਸ਼ ਨਾਗ ਸ਼ਾਇਦ ਮੇਰੇ ਖਿਆਲ ਨਾਲ ਕਿਹੜਾ ਨਾਗ ਕਹਿੰਦੇ ਨੇ ਉਹਨੂੰ, ਸਪੈਸ਼ਲ ਜਿਹਾ ਹੁੰਦਾ ਸੀ, ਪਹਿਲਾਂ ਸੁਣਦੇ ਹੁੰਦੇ ਸੀ ਆਪਾਂ ਮਿੱਥਾਂ ਤੇ ਛੋਟੇ ਹੁੰਦੇ, ਤਾਂ ਹੁਣ ਤਾਂ ਯਾਦ ਨਹੀਂ ਹੈ। ਤੇ ਉਹ ਕਹਿੰਦੇ ਸੀਗੇ ਮਤਲਬ ਕਿ ਜਿਹੜਾ ਉਹ ਬੰਦੇ ਦਾ ਰੂਪ ਵੀ ਧਾਰ ਲੈਂ ਧਾਰ ਲੈਂਦਾ ਹੈ, ਨਾਗਮਣੀ ਸ਼ਾਇਦ ਕਹਿੰਦੇ ਸੀ ਉਹਨੂੰ। ਅਣਇੱਛਤ ਰੂਪ ਦੇ ਵਿੱਚ ਬਘਿਆੜਾਂ ਦੇ ਵਿੱਚ ਬਦਲ ਜਾਂਦੇ ਨੇ ਤੇ ਪੂਰੇ ਚੰਦਰਮਾ ਦੀਆਂ ਰਾਤਾਂ ਨੂੰ ਆਪਣੇ ਭਾਈਚਾਰਿਆਂ ਨੂੰ ਡਰਾਉਂਦੇ ਨੇ। ਈਸਵੀ ਪੂਰਵ ਚੌਥੀ ਸਦੀ ਦੇ ਵਿੱਚ ਯੂਨਾਨੀ ਇਤਿਹਾਸਕਾਰ ਹੇਰੋਡੋਟਸ ਨੇ ਸਿੱਥੀਆਂ, ਜੋ ਹੁਣ ਰੂਸ ਦੇ ਵਿੱਚ ਹੈ ਜਗ੍ਹਾ, ਦੇ ਇੱਕ ਕਬੀਲੇ ਬਾਰੇ ਲਿਖਿਆ ਜਿਸ ਨੂੰ ਨਿਊਰੀ ਕਿਹਾ ਜਾਂਦਾ ਹੈ, ਦਾਅਵਾ ਕੀਤਾ ਕਿ ਉਹ ਹਰ ਸਾਲ ਕਈ ਦਿਨਾਂ ਤੱਕ ਬਘਿਆੜਾਂ ਦੇ ਵਿੱਚ ਬਦਲ ਜਾਂਦੇ ਨੇ। ਯੂਰਪ ਦੇ ਵਿੱਚ ਪੰਦਰਵੀਂ ਅਤੇ ਸਤਾਰ੍ਹਵੀਂ ਸਦੀ ਦੇ ਵਿਚਕਾਰ ਬਹੁਤ ਸਾਰੇ ਲੋਕਾਂ ਤੇ ਬਘਿਆੜ ਹੋਣ ਦਾ ਇਲਜ਼ਾਮ ਲੱਗਾ ਸੀ। ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਜਿਹੜੀਆਂ ਚਰਚ ਦੇ ਨਾਲ ਜੁੜਦੀਆਂ, ਜਿਹੜੀ ਕਿ ਰੋਮ ਦੇ ਵਿੱਚ ਵੱਡੀ ਚਰਚ ਹੈ, ਜਿਹੜੀ ਕਿ ਕਰਤਾ ਧਰਤਾ ਹੈ ਕੈਥੋਲਿਕ ਜਿਹੜੀ ਕਹਿ ਸਕਦੇ ਹਾਂ।
ਤੇ ਉਹ ਜਿਹੜੀ ਚਰਚ ਹੈ ਰੋਮ ਦੇ ਵਿੱਚ, ਉਹਦੇ ਬਾਹਰ ਦੇਖਿਓ ਕਿ ਜਿਹੜੇ ਦੋਸਤ ਜਿਹੜੇ ਇਟਲੀ 'ਚ ਰਹਿੰਦੇ ਨੇ ਜਾਂ ਉਹ ਕਹਿ ਸਕਦੇ ਸ਼ੈਤਾਨ ਦੀ ਪੂਜਾ ਕਰਦੇ ਨੇ ਲੋਕ, ਤੇ ਉਹ ਉੱਥੇ ਬਾਹਰ ਸਾਰਾ ਕੁਝ ਇਹ ਚੀਜ਼ਾਂ ਬਣੀਆਂ ਹੋਈਆਂ ਨੇ, ਬੰਦਿਆਂ ਨੂੰ ਪਰ ਲਾਏ ਹੋਏ ਹੈ, ਮੂੰਹ ਉਹਨਾਂ ਦਾ ਬਘਿਆੜ ਵਰਗਾ ਬਣਾਇਆ ਹੋਇਆ ਹੈ ਤੇ ਉਡਾਰੀ ਭਰ ਰਹੇ ਨੇ ਜਾਂ ਜੰਪ ਮਾਰ ਰਹੇ ਨੇ। ਇਸੇ ਤਰ੍ਹਾਂ ਬਹੁਤ ਸਪੈਸ਼ਲ ਸਪੈਸ਼ਲ ਜਗ੍ਹਾ ਨੇ ਜਿੱਥੇ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਸਥਾਪਿਤ ਕੀਤੀਆਂ ਨੇ ਤੇ ਚੌਂਕ ਬਣਾਏ ਹੋਏ ਨੇ ਜਾਂ ਉਹ ਸਾਰੀਆਂ ਚੀਜ਼ਾਂ ਨੇ, ਤੇ ਉਹ ਆਪਣੇ ਆਪ ਨੂੰ ਜਿਹੜਾ ਸ਼ੋਅ ਕਰਦੇ ਨੇ ਭਾਈ ਇਹ ਲੋਕ ਅਸਲ ਦੇ ਵਿੱਚ ਉਹ ਰਾਜ ਕਰਨ ਵਾਲੇ ਨੇ। ਛੇ ਸੌ ਛਿਆਹਠ ਕਹਿ ਲਓ ਸ਼ੈਤਾਨ, ਡੇਵਲ ਜਾਂ ਹੋਰ ਸਾਰੀਆਂ ਚੀਜ਼ਾਂ ਦੇ ਨਾਲ ਇਹਨਾਂ ਦਾ ਲਿੰਕ ਜੁੜਦਾ ਹੈ। ਸਭ ਤੋਂ ਬਦਨਾਮ ਕੇਸਾਂ ਦੇ ਵਿੱਚੋਂ ਇੱਕ ਜਰਮਨੀ ਦੇ ਵਿੱਚ ਇੱਕ ਜ਼ਿਮੀ ਜ਼ਿਮੀਂਦਾਰ ਪੀਟਰ ਸਟਬੇ ਜਾਂ ਸਟੰਪ ਦਾ ਸੀ, ਜੋ ਪੰਦਰਾਂ ਸੌ ਉਨਾਨਵੇਂ ਦੇ ਵਿੱਚ ਹੋਇਆ ਸੀ। ਸਥਾਨਕ ਸ਼ਿਕਾਰੀਆਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਉਸ ਦੇ ਇੱਕ ਬਘਿਆੜ ਤੋਂ ਮਨੁੱਖ ਦੇ ਵਿੱਚ ਬਦਲਦੇ ਦੇਖਿਆ। ਤਸੀਹੇ ਦਿੱਤੇ ਜਾਣ ਤੋਂ ਬਾਅਦ ਪੀਟਰ ਨੇ ਇੱਕ ਜਾਦੂਈ ਬੈਲਟ ਰੱਖਣ ਦਾ ਇਕਬਾਲ ਕੀਤਾ, ਜਿਸ ਦੀ ਵਰਤੋਂ ਕਰਕੇ ਉਹ ਜਿਹੜਾ ਸੀ werewolf ਦੇ ਵਿੱਚ ਬਦਲ ਜਾਂਦਾ ਸੀ, ਜਿਸ ਦੇ ਨਾਲ ਉਹ ਲੋਕਾਂ ਦਾ ਸ਼ਿਕਾਰ ਕਰ ਸਕਦਾ ਸੀ ਤੇ ਉਹਨਾਂ ਨੂੰ ਖਾ ਸਕਦਾ ਸੀ। ਪੂਰਨਾ ਪੂਰਨਮਾਸ਼ੀ ਰੋਜ਼ਾਨਾ ਦੀ ਜ਼ਿੰਦਗੀ ਨੂੰ ਵੀ ਪ੍ਰਭਾਵਿਤ ਕਰਦੀ ਹੈ। ਕਈਆਂ ਦਾ ਮੰਨਣਾ ਹੈ ਕਿ ਪੂਰਨ ਚੰਦਰਮਾ ਨੀਂਦ ਨੂੰ ਵੀ ਪ੍ਰਭਾਵਿਤ ਕਰਦਾ ਹੈ। ਭਾਈ ਸਾਡੇ ਤਾਂ ਹੁਣ ਦਿਨ ਹੀ ਨਹੀਂ, ਰਾਤ ਹੀ ਨਹੀਂ ਪੈਂਦੀ ਗਰਮੀਆਂ ਦੇ ਵਿੱਚ, ਤੇ ਹੁਣ ਜਿਹੜਾ ਦਿਨ ਹੀ ਨਹੀਂ ਚੜ੍ਹਦਾ, ਰਾਤ ਹੀ ਰਹਿੰਦੀ ਹੈ, ਅਸੀਂ ਕੀ ਕਰੀਏ। ਤੇ ਅਧਿਐਨ ਦਰਸਾਉਂਦੇ ਨੇ ਕਿ ਪੂਰਨਮਾਸ਼ੀ ਦੇ ਦੌਰਾਨ ਜਾਂ ਇਸ ਦੇ ਆਲੇ ਦੁਆਲੇ ਲੋਕਾਂ ਨੂੰ ਸੌਣ ਦੇ ਲਈ ਜ਼ਿਆਦਾ ਸਮਾਂ ਲੱਗਦਾ ਹੈ, ਡੂੰਘੀ ਨੀਂਦ ਘੱਟ ਲੈਂਦੇ ਨੇ, ਘੱਟ ਸਮੇਂ ਦੇ ਲਈ ਸੌਂਦੇ ਨੇ ਤੇ ਉਹਨਾਂ ਦੇ ਸਿਸਟਮ ਦੇ ਵਿੱਚ ਮੈਲਾਟੋਨਿਨ ਦਾ ਜਿਹੜਾ ਹਾਰਮੋਨ ਹੈ ਪੱਧਰ ਘੱਟ ਹੁੰਦਾ ਹੈ ਤੇ ਹਾਰਮੋਨ ਨੀਂਦ ਦੇ ਵਿੱਚ ਸਹਾਇਤਾ ਕਰਦਾ ਹੈ। ਅਧਿਐਨ ਦੇ ਵਿੱਚ ਸ਼ਾਮਲ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਘੱਟ ਤਸੱਲੀ ਬਖਸ਼ ਨੀਂਦ ਆਉਂਦੀ ਹੈ, ਬੇਸ਼ੱਕ ਉਹ ਪੂਰਨਮਾਸ਼ੀ ਦੀ ਰੋਸ਼ਨੀ ਤੋਂ ਬਚਣ ਦੇ ਲਈ ਸੀਲਬੰਦ ਕਮਰਿਆਂ ਦੇ ਵਿੱਚ ਵੀ ਕਿਉਂ ਨਾ ਸੌਣ। ਆਹ ਲਾਏ ਹੋਏ ਨੇ ਜੀ ਅਸੀਂ ਤਾਂ ਖਿੜਕੀਆਂ ਦੇ ਉੱਤੇ। ਗਰਮੀਆਂ ਨੂੰ ਜਿਹੜਾ ਡਾਰਕ ਕਰ ਲਈਦਾ ਤੇ ਸੌਂ ਜਾਈਦਾ, ਮੁੜ ਕੇ ਭਾਈ ਆਪੇ ਹੀ ਹਨੇਰਾ ਕਰ ਲਈਦਾ, ਚੰਦ ਚੜ੍ਹਾ ਲਈਦਾ ਤੇ ਚੰਨ ਲਾ ਲਈਦਾ ਥੱਲੇ ਤੇ ਸੂਰਜ ਚੜ੍ਹਾ ਲਈਦਾ ਜੀ। ਕਈ ਮਾਲੀ ਪੂਰਨਮਾਸ਼ੀ ਦੇ ਸਮੇਂ ਬੀਜ ਅਤੇ ਕਲਮਾਂ ਲਗਾਉਂਦੇ ਨੇ, ਜਿਵੇਂ ਕਿ ਬਾਲੀ ਦੇ ਵਿੱਚ ਪੂਰਨਿਮਾ ਦੇ ਦੌਰਾਨ ਕਰਦੇ ਨੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਚੰਦਰਮਾ ਮਿੱਟੀ ਨੂੰ ਸੁਧਾਰਦਾ ਹੈ। ਜਦੋਂ ਪੂਰਨਮਾਸ਼ੀ ਹੁੰਦੀ ਹੈ ਤਾਂ ਚੰਦਰਮਾ ਦਾ ਗ੍ਰੈਵੀਟੇਸ਼ਨਲ ਬਲ ਧਰਤੀ ਦੇ ਇੱਕ ਪਾਸੇ ਖਿੱਚਦਾ ਹੈ, ਜਦਕਿ ਸੂਰਜ ਦਾ ਗ੍ਰੈਵਿਟੀਨੇਸ਼ਲ ਗ੍ਰੈਵੀਟੇਸ਼ਨਲ ਬਲ ਜਿਹੜਾ ਦੂਜੇ ਪਾਸੇ ਖਿੱਚਦਾ ਹੈ। ਵਧੇਰੇ ਤੀਬਰ ਜਵਾਰ ਭਾਟੇ ਦੇ ਨਾਲ ਇਹ ਧਰਤੀ ਦੀ ਸਤ੍ਹਾ 'ਤੇ ਵਧੇਰੇ ਨਮੀ ਨੂੰ ਖਿੱਚਣ ਦੇ ਲਈ ਵੀ ਮੰਨਿਆ ਜਾਂਦਾ ਹੈ। ਸਮੁੰਦਰਾਂ ਦੇ ਵਿੱਚ ਵੀ ਜਿਹੜਾ ਪਾਣੀ ਵੱਧਦਾ ਘੱਟਦਾ ਹੈ ਇਹਨਾਂ ਦਿਨਾਂ ਦੇ ਵਿੱਚ ਹੀ ਹੁੰਦੀ ਹੈ ਕਿ ਕਿੰਨੇ ਮਹੀਨੇ ਪਾਣੀ ਡਾਊਨ ਰਹਿੰਦਾ ਤੇ ਫਿਰ ਜਵਾਰ ਭਾਟੇ ਦੀ ਜਦੋਂ ਗੱਲ ਆਉਂਦੀ ਹੈ।
ਦੋ ਹਜ਼ਾਰ ਦੇ ਵਿੱਚ ਸੰਨ ਦੇ ਵਿੱਚ ਯੂਕੇ ਦੇ ਬ੍ਰੈਡਫੋਰਡ ਦੇ ਵਿੱਚ ਹੋਏ ਇੱਕ ਅਧਿਐਨ ਦੇ ਅਨੁਸਾਰ ਪੂਰਨਮਾਸ਼ੀ ਦੇ ਦੌਰਾਨ ਜਾਨਵਰਾਂ ਦੇ ਕੱਟਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਅਧਿਐਨ ਵਿੱਚ ਦੇਖਿਆ ਗਿਆ ਕਿ ਉੱਨੀ ਸੌ ਸਤਾਨਵੇਂ ਤੇ ਉੱਨੀ ਸੌ ਨੜਿਨਵੇਂ ਦੇ ਵਿਚਕਾਰ ਪੂਰਨਮਾਸ਼ੀ ਦੇ ਨੇੜਲੇ ਦਿਨਾਂ ਦੇ ਵਿੱਚ ਜਾਨਵਰਾਂ ਦੇ ਕੱਟਣ ਕਾਰਨ ਹਸਪਤਾਲ ਪਹੁੰਚੇ ਲੋਕਾਂ ਦੀ ਗਿਣਤੀ ਦੇ ਵਿੱਚ ਕਾਫੀ ਵਾਧਾ ਹੋਇਆ। ਨਿਰਾਸ਼ਾਜਨਕ ਤੌਰ ਦੇ ਉੱਤੇ ਵੇਅਰਵੁਲਫਸ ਵੱਲੋਂ ਕੱਟੇ ਜਾਣ ਦਾ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਪੂਰਨਮਾਸ਼ੀ ਦੇ ਬਾਰੇ ਤੇ ਮਿੱਥਾਂ ਨੇ ਵੱਖਰੀਆਂ ਵੱਖਰੀਆਂ, ਕੋਈ ਇਸ ਨੂੰ ਚੰਗਾ ਸਮਝਦਾ ਹੈ ਤੇ ਕੋਈ ਇਸ ਦਾ ਦਿਨ ਨੂੰ ਜਿਹੜਾ ਟੂਣਾ ਟਾਮਣ ਵੀ ਕਰਦੇ ਨੇ, ਜਿੱਦਾਂ ਕਿ ਦੀਵਾਲੀ ਦੇ ਉੱਤੇ ਮਸਲੇ ਚੱਲਦੇ ਆ। ਪੂਰਨਮਾਸ਼ੀ ਨੂੰ ਲੈ ਕੇ ਮਿੱਥਾਂ ਤੇ ਕਥਾਵਾਂ, ਕਿਤੇ ਲੋਕ ਲੋਕਾਂ ਦੇ ਬਘਿਆੜ ਬਣਨ ਦੀ ਚਰਚਾ ਹੈ ਤੇ ਕਿਤੇ ਨੀਂਦ ਨਾ ਆਉਣ ਦੀ। ਗੱਲਬਾਤ ਸੀ ਹ Jeremy Howell ਹੁਣਾਂ ਦੀ ਕਲਮ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ।